ਪਰਮਾਤਮਾ ਨੂੰ ਮੰਨਣਾ ਹੋਰ ਗੱਲ ਹੈ, ਪਰਮਾਤਮਾ ਕੋਲ ਮੰਗਣਾ ਹੋਰ ਗੱਲ ਹੈ। ਮੰਗ ਪੂਰੀ ਹੋਈ ਤਾਂ ਵੀ ਰਿਸ਼ਤਾ ਟੁੱਟੇਗਾ, ਮੰਗ ਨਾ ਪੂਰੀ ਹੋਈ ਤਾਂ ਵੀ ਟੁੱਟੇਗਾ। ਲੋੜ ਪੂਰੀ ਹੋ ਗਈ, ਚਲੋ ਹੁਣ ਕੀ ਗੁਰਦੁਆਰੇ ਜਾਣਾ, ਹੋ ਗਿਆ ਕੰਮ। ਆਨੰਦ ਕਾਰਜ ਕਰਾਣਾ, ਚਲੋ ਜਾਈਏ, ਹੁਣ ਗੁਰਦੁਆਰੇ ਤੋਂ ਬਿਨਾਂ ਹੋਣਾ ਨਹੀਂ, ਲਾਵਾਂ ਲੈਣੀਆਂ ਨੇ, ਹੁਣ ਹੋ ਗਿਆ, ਮੁੜ ਕੇ ਕੀ ਜਾਣ ਦੀ ਲੋੜ ਹੈ। ਕੋਈ ਮਨੋਕਾਮਨਾ, ਚਲੋ ਚਲੀਏ ਅਰਦਾਸ ਕਰਾਈਏ, ਅਖੰਡ ਪਾਠ ਰਖਾਈਏ, ਹੋ ਗਿਆ ਕੰਮ, ਹੁਣ ਕੀ ਹੈ, ਚਲੋ ਛੱਡੋ, ਹੁਣ ਕੀ ਗੁਰਦੁਆਰੇ ਜਾਣਾ। ਮੰਨਣਾ ਹੋਰ ਗੱਲ ਹੈ, ਮੰਗਣਾ ਹੋਰ ਗੱਲ ਹੈ। ਮੰਗ ਨੂੰ ਅੱਗੇ ਰੱਖ ਕੇ ਗੁਰਦੁਆਰੇ ਆਣਾ ਹੋਰ ਗੱਲ ਹੈ, ਗੁਰੂ ਨੂੰ ਮੰਨ ਕੇ ਗੁਰੂ ਦਾ ਜਪ ਕਰਨਾ, ਗੁਰੂ ਕੋਲ ਆਣਾ, ਇਹ ਗੱਲ ਹੋਰ ਹੈ। ਪਰ ਹੁਣ ਅੰਦਰ ਸਵਾਸ ਚੱਲਦੇ ਨੇ ਤਾਂ ਹਰ ਸਵਾਸ ਨਾਲ ਕੋਈ ਨਾ ਕੋਈ ਮੰਗ ਤੇ ਚੱਲਦੀ ਹੈ। ਮਨੁੱਖ ਦਾ ਮਨ ਐਸਾ ਬਣਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਸ਼ਬਦ ਹੈ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂ ਔਰ ਇਹ ਵੀ ਮੈਂ ਅਰਜ਼ ਕਰਦੇ ਹਾਂ, ਮੰਗ ਅਗਰ ਪੂਰੀ ਨਾ ਹੋਵੇ ਤਾਂ ਮਨੁੱਖ ਪਰਮਾਤਮਾ ਤੋਂ ਨਿਰਾਸ਼ ਵੀ ਹੋ ਜਾਂਦਾ ਹੈ, ਰਿਸ਼ਤਾ ਟੁੱਟ ਵੀ ਜਾਂਦਾ ਹੈ, ਇਹ ਬੰਦਾ ਛੋੜ ਵੀ ਸਕਦਾ ਹੈ। ਸਤਿਗੁਰ ਆਪ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਜਾਗੇ। ਦਿਨ ਬਹੁਤ ਲੰਘੇ, ਬਣਿਆ ਕੁਛ ਨਾ, ਨਿਰਾਸ਼ਾ ਪੈਦਾ ਹੋ ਗਈ, ਪਤਾ ਨਹੀਂ ਰੱਬ ਹੈ ਵੀ ਕਿ ਨਹੀਂ। ਅਮੀਰ ਖੁਸਰੋ ਇੱਕ ਬੜਾ ਬੁਲੰਦ ਪਾਇਆ ਉਰਦੂ ਦਾ ਸ਼ਾਇਰ ਤੇ ਸੂਫੀ ਫਕੀਰ ਹੋਇਆ। ਇਹ ਕਹਿੰਦਾ ਹੈ, उठते नहीं है अब तो दुआ के लिए भी हाथ, इस कदर ना उम्मीद हूं परवरदिगार से। ਕਹਿੰਦਾ ਖੁਦਾ ਕੀ ਕਰਾਂ, ਇਤਨਾ ਭਰੋਸਾ ਟੁੱਟ ਗਿਆ, ਹੁਣ ਤੇ ਦੁਆ ਕਰਨ ਲਈ ਹੱਥ ਵੀ ਨਹੀਂ ਖੜੇ ਹੁੰਦੇ, ਅਰਦਾਸ ਕਰਨ ਲਈ ਹੱਥ ਵੀ ਨਹੀਂ ਜੁੜਦੇ, ਹੁਣ ਤੇ ਤੇਰੇ ਅੱਗੋਂ ਜੋਦੜੀ ਕਰਨ ਨੂੰ ਜੀ ਨਹੀਂ ਕਰਦਾ। उठते नहीं है अब तो दुआ के लिए भी हाथ, इस कदर ना उम्मीद हूं परवरदिगार से। ਕਹਿੰਦਾ ਇਤਨਾ ਮੇਰਾ ਭਰੋਸਾ ਟੁੱਟ ਗਿਆ, ਪਤਾ ਨਹੀਂ ਤੂੰ ਹੈ ਵੀ ਕਿ ਨਹੀਂ। ਹੁੰਦਾ ਹੈ। ਔਰ ਇਸ ਸ਼੍ਰੇਣੀ ਦੇ ਵਿੱਚ ਬਹੁਤ ਸਾਰੇ ਆਉਂਦੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਪਾਵਨ ਵਾਕ, ਹਉ ਢਾਡੀ ਹਰ ਗੁਣ ਗਾਵੰਦਾ, ਜੇ ਹਰ ਪ੍ਰਭ ਭਾਵੇ, ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੇ ਜਾਵੇ। ਕਿਉਂ ਪ੍ਰਭੂ ਦੇ ਗੀਤ ਗਾ ਰਹੇ ਹੋ? ਤਾਂ ਸਾਹਿਬ ਦੱਸਦੇ ਨੇ, ਸੋ ਮੰਗਾ ਦਾਨ ਗੁਸਈਆਂ ਜਿਤ ਭੁੱਖ ਲਹਿ ਜਾਵੇ। ਏ ਗੁਸਾਈ, ਇਸ ਵਾਸਤੇ ਤੇਰੇ ਗੀਤ ਗਾ ਰਿਹਾ, ਐਸਾ ਦਾਨ ਮੇਰੀ ਝੋਲੀ ਚ ਪਾ, ਭੁੱਖ ਮਿਟ ਜਾਏ। ਭੁੱਖ ਮਿਟ ਜਾਂਦੀ ਹੈ, ਦੁੱਖ ਮਿਟ ਜਾਂਦਾ ਹੈ। ਔਲਾਦ ਦੀ ਭੁੱਖ ਹੈ, ਦੁੱਖ ਹੈ, ਧਨ ਦੀ ਭੁੱਖ ਹੈ, ਦੁੱਖ ਹੈ, ਪ੍ਰਭਤਾ ਦੀ ਭੁੱਖ ਹੈ, ਦੁੱਖ ਹੈ, ਭੋਜਨ ਦੀ ਭੁੱਖ ਹੈ, ਦੁੱਖ ਹੈ। ਹਰ ਭੁੱਖ ਦੇ ਨਾਲ ਦੁੱਖ ਹੁੰਦਾ ਹੈ।
ਐਸਾ ਦਾਨ ਮੇਰੀ ਝੋਲੀ 'ਚ ਪਾ, ਹਰ ਤਰ੍ਹਾਂ ਦੀ ਭੁੱਖ ਮਿਟ ਜਾਏ। ਸੋ ਮੰਗਾ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਏ। ਸਤਿਗੁਰੂ ਕਹਿੰਦੇ ਨੇ ਅਰਦਾਸ ਕਬੂਲ ਹੋਈ। ਲਿਖਿਆ ਹੈ, खुदा मंजूर करता है दुआ जब दिल से होती है, पर यह बड़ी मुश्किल है कि बड़ी मुश्किल से होती है। ਇਸ ਤਰ੍ਹਾਂ ਦੀ ਦੁਆ ਹੁੰਦੀ ਬੜੀ ਔਖੀ ਹੈ ਕਿ ਪੂਰਾ ਭਰੋਸਾ ਬੱਝ ਜਾਏ। खुदा मंजूर करता है दुआ जब दिल से होती है, ਜਦ ਪੂਰੀ ਇਕਾਗਰਤਾ ਦੇ ਨਾਲ ਔਰ ਪੂਰੇ ਭਰੋਸੇ ਨਾਲ ਜਦ ਮੂੰਹੋਂ ਕੁਝ ਬੋਲ ਨਿਕਲਦੇ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਸਾਹਿਬ ਕਹਿੰਦੇ ਨੇ ਅਰਦਾਸ ਸੁਣੀ ਗਈ, ਕਬੂਲ ਹੋ ਗਈ। ਅਰਦਾਸ ਸੁਣੀ ਦਾਤਾਰ ਪ੍ਰਭ, ਢਾਡੀ ਕੋ ਮਹਿਲ ਬੁਲਾਵੇ। ਔਰ ਆਖਿਆ ਮੰਗੋ ਹੁਣ ਕੀ ਚਾਹੀਦਾ ਹੈ। ਬੁਲਾਇਆ ਪ੍ਰਭੂ ਨੇ, ਚਾ ਦੱਸੋ ਕੀ ਚਾਹੀਦਾ ਹੈ। ਪਤਾ ਸਤਿਗੁਰੂ ਕੀ ਕਹਿੰਦੇ ਨੇ? ਪ੍ਰਭ ਦੇਖਦਿਆਂ ਦੁੱਖ ਭੁੱਖ ਲੱਥੀ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਉਹਦੀ ਝਲਕ ਵੇਖਦਿਆਂ ਭੁੱਖਾਂ ਸਾਰੀਆਂ ਹੀ ਮਿਟ ਗਈਆਂ, ਤੇ ਜਦ ਭੁੱਖ ਮਿਟ ਗਈ ਤਾਂ ਦੁੱਖ ਮਿਟ ਗਏ, ਕੀ ਮੰਗੀਏ? ਅਮੀਰ ਖੁਸਰੋ ਇੰਜ ਵੀ ਲਿਖਦਾ ਹੈ, ਸਭ ਕੁਝ ਖੁਦਾ ਸੇ ਮੰਗ ਲਿਆ ਤੁਝਕੋ ਮੰਗ ਕਰ, ਉੱਠਤੇ ਨਹੀਂ ਹੈ ਹਾਥ ਮੇਰੇ ਇਸ ਦੁਆ ਕੇ ਬਾਅਦ। ਐ ਖੁਦਾ ਹੁਣ ਮੈਂ ਕੀ ਮੰਗਾਂ, ਹੁਣ ਕੀ ਮੰਗਾਂ ਤੈਥੋਂ? ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜੇ ਸਾਰੀਆਂ ਭੁੱਖਾਂ ਮਿਟ ਜਾਂਦੀਆਂ ਤਾਂ ਸਾਰੇ ਦੁੱਖ ਮਿਟ ਜਾਂਦੇ ਨੇ। ਪ੍ਰਭ ਦੇਖਦਿਆਂ ਦੁੱਖ ਭੁੱਖ ਲੱਥੀ, ਢਾਡੀ ਕੋ ਮੰਗਣ ਚਿਤ ਨਾ ਆਵੇ। ਮੰਗਣਾ ਉਤਨੇ ਚਿਰ ਤੱਕ ਹੀ ਚੇਤੇ ਰਹਿੰਦਾ ਹੈ, ਕਹਿੰਦੇ ਨੇ ਜਿਤਨੇ ਚਿਰ ਤੱਕ ਮੰਨਣਾ ਪੂਰਾ ਅੰਦਰ ਪੈਦਾ ਨਹੀਂ ਹੋਇਆ। ਭਰੋਸਾ ਡੋਲਦਾ ਰਹਿੰਦਾ ਹੈ, ਵਿਸ਼ਵਾਸ ਜੋ ਹੈ ਥਿੜਕਦਾ ਰਹਿੰਦਾ ਹੈ। ਵਾਹਿਗੁਰੂ ਵਾਹਿਗੁਰੂ ਕੋਈ ਜਪ ਰਿਹਾ ਹੈ, ਅੰਦਰ ਭਰੋਸਾ ਨਹੀਂ ਤਾਂ ਗੱਲ ਨਹੀਂ ਬਣੇਗੀ। ਸਤਿਗੁਰੂ ਨੇ ਸਾਫ਼ ਕਿਹਾ, ਗਾਵੀਏ ਸੁਣੀਏ ਮਨ ਰਖੀਏ ਭਾਵ। ਮਨ ਦੇ ਵਿੱਚ ਭਾਵਨਾ ਭਰੋਸਾ ਵੀ ਚਾਹੀਦਾ ਹੈ, ਤਾਂ ਗਾਇਆ ਹੋਇਆ ਸਫਲ ਹੁੰਦਾ ਹੈ। ਜ਼ਬਾਨ ਵਾਹਿਗੁਰੂ ਵਾਹਿਗੁਰੂ ਜਪੇ ਤੇ ਕੰਨ ਸੁਣਨ, ਪਰ ਅੰਦਰ ਭਰੋਸਾ ਵੀ ਹੋਵੇ ਕਿ ਮਹਾਨ ਮੰਤਰ ਹੈ। ਇਹ ਤੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਤੋ ਇੱਕ ਸ਼ਲੋਕ ਨੂੰ ਆਧਾਰ ਬਣਾ ਕੇ ਵਿਚਾਰ ਮੈਂ ਤੁਹਾਡੇ ਸਾਹਮਣੇ ਆਰੰਭ ਕੀਤੀ ਹੈ, ਦਸਨ ਬਿਹੂਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ। ਇੱਕ ਦੌਰ ਲੰਘਿਆ ਹੈ ਭਾਰਤ ਦੇ ਤੇ ਦੁਨੀਆ ਦੇ ਹੋਰ ਖਿੱਤਿਆਂ 'ਚ ਕਿ ਉਪਚਾਰ ਇਲਾਜ ਮੰਤਰਾਂ ਰਾਹੀਂ ਹੁੰਦਾ ਸੀ, ਫਿਰ ਦਵਾਈਆਂ ਰਾਹੀਂ ਆਯੁਰਵੇਦਿਕ ਅੱਗੇ ਆਈ, ਯੂਨਾਨੀ ਤਿਬ ਅੱਗੇ ਆਇਆ, ਯੂਨਾਨੀ ਇਲਾਜ, ਫਿਰ ਐਲੋਪੈਥੀ ਆਈ, ਅੱਜ ਕੱਲ੍ਹ ਹੋਮਿਓਪੈਥੀ ਦਾ ਬੜਾ ਜ਼ੋਰ, ਨੇਚਰਪੈਥੀ ਵੀ ਸਾਹਮਣੇ ਆ ਗਈ ਹੈ। ਪਰ ਗਜ਼ਬ ਦੀ ਗੱਲ, ਇੱਕ ਔਸ਼ਧੀ ਜੋ ਅੱਜ ਤੱਕ ਪੈਗੰਬਰੀ ਪੁਰਸ਼ਾਂ ਨੇ, ਗੁਰੂਆਂ ਨੇ ਦੱਸੀ ਹੈ, ਉਹ ਪ੍ਰਚਲਿਤ ਨਹੀਂ ਹੋ ਸਕੀ, ਉਹ ਦਵਾਈ ਪ੍ਰਚਲਿਤ ਨਹੀਂ ਹੋ ਸਕੀ। ਬਾਕੀ ਦਵਾਈਆਂ ਕਹਿੰਦੇ ਨੇ ਬਾਹਰ ਬਾਜ਼ਾਰੋਂ ਮਿਲ ਜਾਂਦੀਆਂ ਨੇ, ਮੈਡੀਕਲ ਸਟੋਰ ਤੋਂ ਮਿਲ ਜਾਂਦੀਆਂ ਨੇ, ਹੋਮਿਓਪੈਥੀ ਦੀ ਸਹੀ ਆ, ਐਲੋਪੈਥੀ ਸਭ ਮਿਲਦੀਆਂ ਨੇ, ਸਟੋਰ ਪਏ ਨੇ। ਪਰ ਇਹ ਜਿਹੜੀ ਦਵਾਈ ਹੈ ਨਾ, ਜਿਹੜੀ ਮਹਾਂਪੁਰਸ਼ ਕਹਿੰਦੇ ਨੇ, ਇਹ ਆਪ ਬਣਾਉਣੀ ਪੈਂਦੀ ਹੈ, ਬਸ ਇੰਨੀ ਗੱਲ ਹੈ, ਆਪ ਜਪਣਾ ਪੈਂਦਾ ਨਾਮ। ਜਪਿਆ ਜਪਾਇਆ ਨਾਮ ਨਹੀਂ ਮਿਲਦਾ, ਬਣਾ ਬਣਾਇਆ ਨਾਮ ਨਹੀਂ ਮਿਲਦਾ, ਖੁਦ ਜਪਣਾ ਪੈਂਦਾ। ਬਸ ਇਹ ਕਠਿਨਾਈ ਹੈ। ਬੰਦਾ ਇਹ ਸੋਚਦਾ ਹੈ ਜਿਵੇਂ ਸਭ ਕੁਝ ਰੈਡੀਮੇਡ ਮਿਲ ਜਾਂਦਾ ਨਾ, ਕੱਪੜੇ ਮਿਲ ਜਾਂਦੇ ਨੇ, ਭੋਜਨ ਮਿਲ ਜਾਂਦਾ, ਮਕਾਨ ਮਿਲ ਗਿਆ, ਕਾਰ ਮਿਲ ਗਈ, ਕੋਈ ਬਣਾਉਣੀ ਥੋੜ੍ਹੀ ਪੈਂਦੀ, ਬਣੀ ਬਣਾਈ ਮਿਲ ਜਾਂਦੀ ਖਰੀਦ ਕੇ। ਇਸ ਤਰ੍ਹਾਂ ਬੰਦਾ ਚਾਹੁੰਦਾ ਹੈ ਜਪਿਆ ਜਪਾਇਆ ਨਾਮ ਵੀ ਮਿਲ ਜਾਏ, ਜਪਿਆ ਜਪਾਇਆ ਪਾਠ ਵੀ ਮਿਲ ਜਾਏ, ਜਪਿਆ ਜਪਾਇਆ ਨਾਮ ਵੀ ਮਿਲ ਜਾਏ। ਮੁਸ਼ਕਿਲ ਹੈ। ਤੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਇਹ ਵੀ ਇੱਕ ਮਹਾਨ ਔਸ਼ਧੀ ਹੈ। ਕਹਿੰਦੇ ਨੇ ਇੱਕ ਵੈਦ ਬੈਠਾ ਸੀ ਆਪਣੀ ਦੁਕਾਨ ਤੇ, ਬੜੇ ਮਰੀਜ਼ ਉਸਦੇ ਕੋਲ ਨਬਜ਼ ਦਿਖਾ ਰਹੇ ਸਨ ਤੇ ਮਰੀਜ਼ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦੇ ਕੇ ਉਹਨਾਂ ਨੂੰ ਰੁਖਸਤ ਕਰ ਰਿਹਾ ਸੀ। ਗੁਰੂ ਨਾਨਕ ਲੰਘੇ ਤੇ ਹੱਸ ਪਏ। ਵੈਦ ਕੋਲ ਆਇਆ, ਉਹਨੇ ਚਰਨਾਂ ਤੇ ਮੱਥਾ ਟੇਕ ਕੇ ਆਖਿਆ, ਗੁਰੂ ਬਾਬਾ ਆਪ ਹੱਸ ਪਏ ਹੋ, ਗੱਲ ਕੀ ਹੈ? ਕਿਸ ਤੇ ਹੱਸੇ ਹੋ? ਮੇਰੇ ਤੇ ਹੱਸੇ ਹੋ, ਇਹਨਾਂ ਮਰੀਜ਼ਾਂ ਤੇ ਹੱਸੇ ਹੋ, ਜਾਂ ਇਹ ਜਿਹੜੀਆਂ ਮੇਰੀਆਂ ਦਵਾਈਆਂ ਨੇ ਇਹਨਾਂ ਤੇ ਹੱਸੇ ਹੋ? ਸਾਹਿਬ ਕਹਿਣ ਲੱਗੇ, ਮੈਂ ਤਿੰਨਾਂ ਤੇ ਹੀ ਹੱਸਿਆ, ਤੇਰੀਆਂ ਦਵਾਈਆਂ ਤੇ, ਤੇਰੇ ਤੇ ਔਰ ਇਹਨਾਂ ਮਰੀਜ਼ਾਂ ਤੇ ਵੀ। ਕਿਉਂ? ਮਹਾਰਾਜ ਕਹਿੰਦੇ ਮੂਲ ਰੋਗ ਦਾ ਤੇ ਤੈਨੂੰ ਪਤਾ ਨਹੀਂ, ਰੋਗਾਂ ਦੀ ਜੜ ਦਾ, ਤੇ ਫਿਰ ਤੂੰ ਵੈਦ ਬਣਿਆ ਪਿਆ, ਇਲਾਜ ਪਿਆ ਕਰਦਾ ਲੋਕਾਂ ਦਾ, ਰੋਗ ਦੀ ਜੜ ਤੋਂ ਨਹੀਂ ਕੱਢ ਸਕਦਾ ਤੇ ਨਾ ਜੜ ਦੀ ਤੈਨੂੰ ਸਮਝ ਹੈ, ਇਸ ਵਾਸਤੇ ਹਾਸਾ ਆ ਗਿਆ। ਤੇ ਮਰੀਜ਼ਾਂ ਤੇ ਇਸ ਵਾਸਤੇ ਹਾਸਾ ਆਇਆ, ਇਹ ਅਧੂਰੇ ਵੈਦ ਕੋਲ ਆਪਣਾ ਇਲਾਜ ਪਏ ਕਰਾਉਂਦੇ ਨੇ, ਜੋ ਸ਼ਾਖਾਂ ਕੱਟਦਾ ਹੈ, ਪੱਤੇ ਕੱਟਦਾ ਹੈ, ਰੋਗ ਦੀਆਂ ਜੜ੍ਹਾਂ ਤੇ ਕੱਟਦਾ ਹੀ ਨਹੀਂ। ਤੇ ਤੇਰੀਆਂ ਦਵਾਈਆਂ ਤੇ ਵੀ ਹਾਸਾ ਆਇਆ, ਇਹ ਵੀ ਰੋਗ ਦੀ ਜੜ ਨਹੀਂ ਕੱਟਦੀਆਂ।
ਤੇ ਇਸ ਵੈਦ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਫਿਰ ਜੜ ਕੀ ਹੈ? ਕਿਉਂਕਿ ਸਤਿਗੁਰ ਨੇ ਕਹਿ ਦਿੱਤਾ ਜਿਸ ਦਾ ਤੂੰ ਇਲਾਜ ਕਰਾਨਾ, ਆਖਰ ਫਿਰ ਕਿਸੇ ਦਿਨ ਫਿਰ ਉਹ ਰੋਗੀ ਹੋ ਜਾਂਦਾ, ਤੇ ਜੜ ਤੂੰ ਥੋੜੀ ਕੱਟੀ ਹੈ। ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲਗੇ ਨਾ ਬੀਰ। ਔਰ ਸਾਹਿਬ ਦੂਸਰੇ ਸ਼ਬਦ ਸਾਫ਼ ਕਹਿੰਦੇ ਨੇ, ਐਸਾ ਦਾਰੂ ਲੋੜ ਲੋ ਜਿਤ ਵੰਜੇ ਰੋਗਾਂ ਘਾਣ, ਰੋਗਾਂ ਦੀ ਜੜ ਚਲੀ ਜਾਏ। ਉਹ ਜੜ ਕੀ ਹੈ? ਜਗਤ ਗੁਰੂ ਬਾਬਾ ਦੱਸਦੇ ਨੇ, ਦੁੱਖ ਵਿਛੋੜਾ ਇੱਕ ਦੁੱਖ ਭੁੱਖ। ਮੂਲ ਰੋਗ ਇਹ ਹੈ ਜਿਹੜੀ ਸੁਰਤ ਸ਼ਬਦ ਤੋਂ ਟੁੱਟੀ ਹੋਈ ਹੈ, ਆਤਮਾ ਪਰਮਾਤਮਾ ਤੋਂ ਵਿਛੜੀ ਹੋਈ ਹੈ। ਇਸੇ ਇੱਕ ਵਿਛੋੜੇ ਤੋਂ ਹਜ਼ਾਰਾਂ ਤਰ੍ਹਾਂ ਦੇ ਰੋਗ ਜਨਮ ਲੈਂਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਦੁੱਖ ਵਿਛੋੜਾ ਇੱਕ ਦੁੱਖ ਭੁੱਖ। ਇੱਕ ਤੇ ਮੂਲ ਰੋਗ ਹੈ ਜੋ ਵਿਛੜੀ ਹੋਈ ਹੈ ਆਤਮਾ, ਜੋ ਭੁੱਲੇ ਹੋਏ ਆ ਪਰਮਾਤਮਾ ਨੂੰ। ਦੂਸਰਾ ਮੂਲ ਰੋਗ ਹੈ ਤ੍ਰਿਸ਼ਨਾ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ। ਬਾਰ ਬਾਰ ਦਾ ਜੰਮਣਾ ਤੇ ਮਰਨਾ। ਐ ਵੈਦ, ਇਹ ਤੀਸਰਾ ਦੁੱਖ ਹੈ, ਤੇਰੀ ਦਵਾਈ ਨਾਲ ਥੋੜੀ ਹਟਦਾ ਹੈ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਤੈਨੂੰ ਐ ਭੋਲੇ ਵੈਦ ਇਤਨਾ ਵੀ ਨਹੀਂ ਪਤਾ, ਇਹ ਜਿਹੜੇ ਸਰੀਰ ਦੇ ਚ ਰੋਗ ਆ ਕੇ ਪੈਦਾ ਹੁੰਦੇ ਨੇ, ਇਹ ਪਰਮਾਤਮਾ ਨੂੰ ਭੁੱਲਣ ਕਰਕੇ ਤੇ ਤ੍ਰਿਸ਼ਨਾ ਕਰਕੇ ਮਨ ਦਾ ਸੰਤੁਲਨ ਡਾਵਾਂ ਡੋਲ ਹੋ ਜਾਂਦਾ ਹੈ ਔਰ ਇੱਕ ਦਿਨ ਤਨ ਰੋਗੀ ਹੋ ਜਾਂਦਾ ਹੈ। ਜੜਾਂ ਤੇ ਅੰਦਰ ਪਈਆਂ ਨੇ, ਤੈਨੂੰ ਸਮਝ ਹੀ ਨਹੀਂ। ਦੁੱਖ ਵਿਛੋੜਾ ਇੱਕ ਦੁੱਖ ਭੁੱਖ। ਮੈਂ ਤੇ ਦੇਖਦਾ ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪਏ ਨੇ ਤੇ ਬੰਦੇ ਦੇ ਸਰੀਰ ਬਿਮਾਰੀਆਂ ਨਾਲ ਭਰੇ ਪਏ ਨੇ। ਜਿਤਨੀ ਦੇਰ ਦੇ ਵਿੱਚ ਮਾਰਕੀਟ ਦੇ ਵਿੱਚ ਕੋਈ ਨਵੀਂ ਦਵਾਈ ਆਉਂਦੀ ਹੈ ਤਾਂ ਕੋਈ ਨਵਾਂ ਰੋਗ ਵੀ ਪੈਦਾ ਹੋ ਜਾਂਦਾ ਹੈ, ਹੋਰ ਸਿਲਸਿਲਾ ਚੱਲਦਾ ਹੀ ਰਹਿੰਦਾ ਹੈ। ਔਰ ਹਰ ਸਮੇਂ ਕੋਈ ਨਾ ਕੋਈ ਰੋਗ ਲਾ ਇਲਾਜ ਰਿਹਾ ਹੈ ਜਿਹਦਾ ਕੋਈ ਇਲਾਜ ਨਹੀਂ। ਤੇ ਜਦ ਉਸ ਦਾ ਵੀ ਕੋਈ ਇਲਾਜ ਲੱਭ ਲਿਆ ਜਾਂਦਾ ਤਾਂ ਫਿਰ ਕੁਝ ਰੋਗ ਐਸੇ ਹੁੰਦੇ ਨੇ ਜਿਹੜੇ ਲਾ ਇਲਾਜ, ਕੋਈ ਇਲਾਜ ਨਹੀਂ। ਸਾਹਿਬ ਕਹਿੰਦੇ ਨੇ ਹੈ ਇੱਕ ਔਸ਼ਧੀ, ਅਗਰ ਖੁਦ ਬੰਦਾ ਬਣਾਵੇ ਤੇ ਖਾਵੇ, ਖੁਦ ਨਾਮ ਜਪੇ, ਤੋ ਇਹ ਸਾਰੇ ਰੋਗ ਉਸਦੇ ਜੋ ਹੈ ਚਲੇ ਜਾਣਗੇ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਡਾਕਟਰ ਤੇ ਭਰੋਸਾ ਆ ਜਾਂਦਾ, ਉਹਦੀਆਂ ਦਵਾਈਆਂ ਤੇ ਭਰੋਸਾ ਆ ਜਾਂਦਾ, ਗੁਰੂ ਤੇ ਭਰੋਸਾ ਨਹੀਂ ਆਉਂਦਾ, ਨਾਮ ਤੇ ਭਰੋਸਾ ਨਹੀਂ ਬੱਝਦਾ, ਥਿੜਕਦਾ ਰਹਿੰਦਾ ਮਨ।
ਕਿਸੇ ਜ਼ਮਾਨੇ ਦੇ ਵਿੱਚ ਫੋਕੇ ਮੰਤਰਾਂ ਤੇ ਵੀ ਲੋਕਾਂ ਨੂੰ ਭਰੋਸਾ ਹੁੰਦਾ ਸੀ। ਦਾੜ ਦਾ ਮੰਤਰ, ਅੱਖ ਦੁਖਣ ਦਾ ਮੰਤਰ, ਮੱਥੇ ਦੁਖਣ ਦਾ ਮੰਤਰ, ਉਸ ਮੰਤਰ ਤੇ ਵੀ ਭਰੋਸਾ ਨਹੀਂ ਜੋ ਸਾਰੇ ਰੋਗ ਕੱਟਦੇ ਨੇ। ਸਰਬ ਰੋਗ ਕਾ ਔਖਦ ਨਾਮ। ਤੋ ਇਹ ਜਿਹੜਾ ਪਾਵਨ ਪਵਿੱਤਰ ਸ਼ਲੋਕ ਹੈ ਗਾਥਾ ਨਾਮਕ ਬਾਣੀ ਦਾ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ, ਇਹਦੀ ਮੁਕੰਮਲ ਪੂਰਨ ਤਸ਼ਰੀਹ ਕੱਲ੍ਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਸ਼ਲੋਕ ਹੈ ਇਹ: ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਜਿਸ ਤਰ੍ਹਾਂ ਸਪੇਰਾ ਗਾਰੜੀ ਮੰਤਰ ਦਾ ਜਾਪ ਕਰਕੇ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ ਹੈ, ਵਿਰਲੇ ਹੀ ਸੰਤ ਜਨ ਨੇ ਜੋ ਪ੍ਰਮਾਤਮਾ ਦਾ ਨਾਮ ਰੂਪੀ ਗਾਰੜੀ ਮੰਤਰ ਜਪ ਕੇ ਜੀਵਨ ਦੇ ਚੋਂ ਸਾਰੀ ਜ਼ਹਿਰ ਕੱਢ ਦਿੰਦੇ ਨੇ। ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਖੁਲਾਸਾ ਇਸ ਦਾ ਮੈਂ ਕੱਲ੍ਹ ਆਪ ਜੀ ਦੇ ਸਾਹਮਣੇ ਰੱਖਾਂਗਾ। ਇਤਨੇ ਸ਼ਬਦ ਇਸ ਵਕਤ ਜੋ ਹੈ ਪ੍ਰਵਾਨ ਕਰਨੇ, ਕਿਉਂਕਿ ਘੰਟਾ ਸਵਾ ਘੰਟਾ ਇੱਕਦਮ ਸਾਊਥ ਹਾਲ ਹਾਜ਼ਰੀ ਭਰ ਕੇ ਇੱਕਦਮ ਇੱਥੇ ਪਹੁੰਚਦੇ ਹਾਂ। ਇਤਨੀ ਸੇਵਾ ਇਸ ਵਕਤ ਜੋ ਹੈ ਕਬੂਲ ਕਰਨੇ। ਇਸ ਸ਼ਲੋਕ ਦੀ ਵਜ਼ਾਹਤ ਕੱਲ੍ਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਚੇਤੇ ਤੁਸੀਂ ਰੱਖਣਾ। ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ।